ਸੋ ਸੰਗਤ ਜੀ ਆਪਾਂ ਵੇਖੀਏ ਕਿ ਪਿਛਲੇ ਦਿਨੀ ਸਾਡੇ ਬਹੁਤ ਹੀ ਸਤਿਕਾਰਯੋਗ શ્રી ਕਾਲਕਤਕ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬका ਅਤੇ ਤਖਸਰੀ ਜਮਦੋਵਾਨ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਸਾਡੇ ਬਹੁਤ ਹੀ ਕੌਮ ਦੇ ਪੰਥ ਦੀ ਸਤਿਕਾਰਯੋਗ ਹਸਤੀ ਰਹੇ ਨੇ ਉਹ ਆਪ ਚੱਲ ਕੇ ਜਾ ਕੇ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦੇ ਰਹੇ ਆ। ਚਲੋ ਹਰ ਇੱਕ ਦਾ ਹੱਕ ਹੈ ਰਾਈਟ ਹੈ। ਇੰਟਰਵਿਊ ਦਿੱਤੀ ਹੈ ਹੱਕ ਬਣਦਾ ਉਹਨਾਂ ਦਾ ਵਧੀਆ ਗੱਲ ਹੈ ਪਰ ਜੋ ਪੰਥ ਅਤੇ ਕੌਮ ਦੇ ਪ੍ਰਤੀ ਉਹਨਾਂ ਦੀ ਜਵਾਬਦੇਹੀ ਹੈ ਜਾਂ ਆਪਾਂ ਇੱਕ ਗੌਰ ਸਿਕ ਹੋ ਕੇ ਪੰਥ ਦੇ ਕੌਮ ਦੇ ਸਭ ਤੋਂ ਵੱਡੇ ਅਹੁਦੇ ਪਦਵੀ ਤੇ ਸੇਵਾ ਨਿਭਾ ਕੇ ਅੱਜ ਆਪਾਂ ਗੱਲਾਂ ਗੋਲ ਮੋਲ ਕਰਕੇ ਗੱਲਾਂ ਬਣਾ ਕੇ ਲੱਛੇਦਾਰ ਭਾਸ਼ਣ ਕਰਕੇ ਪੰਥ ਤੇ ਕੌਮ ਦੇ ਵਿੱਚ ਦੌੜਾ ਖੜੀ ਕਰ ਰਹੇ ਆ ਉਹਦੇ ਸਵਾਲ ਜਰੂਰ ਖੜਾ ਹੁੰਦਾ ਹੈ ਬਿਕੀਤਨਾ ਕਿਤੇ ਆਪਾਂ ਨੂੰ ਉਹੀ ਤਾਂ ਨਹੀਂ ਕਿ ਪੰਥ ਦੇ ਵਿੱਚ 파ੜਾ ਪਾਉਣਾ ਪੰਥ ਨਿਖਰਣ ਕਰਨਾ ਪੰਥ ਦੀਆਂ ਸੰਸਥਾਵਾਂ ਪ੍ਰਤੀ ਸ਼ੱਕ ਪੈਦਾ ਕਰਨਾ ਸ੍ਰੀ ਕਾਲ ਤਖਤ ਸਾਹਿਬ ਜੇ ਸਿੰਘ ਸਾਹਿਬ ਪ੍ਰਤੀ ਜਥੇਦਾਰ ਸਾਹਿਬ ਦੀ ਪਤਨੀ ਪਦਵੀ ਜਪੜੀ ਲੋਕਾਂ ਦੇ ਵਿੱਚ ਸਵਾਲ ਕਿੰਤੂ ਪੈਦਾ ਕਰਨਾ ਤੇ ਜਾਂ ਜੋ ਪੰਥਕ ਸਿਆਸਤ ਹੈ ਜੋ ਸਿੱਖਾਂ ਦੀ ਖੇਤਰੀ ਰਾਸੀ ਪਾਰਟੀ ਹੈ ਧਾਰਮਿਕ ਪਾਰਟੀ ਐ ਸ਼੍ਰੋਮਣੀ ਅਕਾਲੀ ਦਲ ਉਸ ਨੂੰ ਢਾਹ ਲਾਉਣਾ ਤੁਹਾਡੀਆਂ ਗੱਲਾਂ 'ਚੋਂ ਸਿੰਘ ਸਾਹਿਬ ਜੀ ਝਲਕ ਰਿਹਾ ਸੀ ਪਹਿਲੀ ਗੱਲ ਤਾਂ ਇਹ ਦੁਨੀਆ ਵੇਖ ਰਹੀ ਹੈ ਕਿ ਇੱਕ ਪਾਸੇ ਹਰ ਇੱਕ ਸਿੱਖ ਮਾਣ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਭ ਤੋਂ ਵੱਡੀ ਪਦਵੀ ਕੌਮ ਦੇ ਵਿੱਚ ਨਹੀਂ ਹੋएगी ਕਿਉਂਕਿ ਇਹ ਪਦਵੀ ਇਨੀ ਸਨਮਾਨ ਸਤਕਾਰਯੋਗ ਹੈ ਜੋ ਕਿਸੇ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਤਲਬ ਕਰ ਸਕਦੀ ਹੈ ਪ੍ਰਧਾਨ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ ਮੁੱਖ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ ਪਰ ਤੁਹਾਨੂੰ ਜੇ ਕੌਮ ਨੇ ਪੰਥ ਨੇ ਏਡੀ ਵੱਡੀ ਪਦਵੀ ਸੇਵਾ ਦਿੱਤੀ ਤਾਂ ਤੁਹਾਨੂੰ ਇਹ ਛੋਟੀ ਲੱਗੀ ਤੁਹਾਨੂੰ ਇਹ ਲੱਗਿਆ ਵੀ ਮੈਂ ਰਾਜਨੀਤੀ ਤੌਰ ਤੇ ਐਕਟੀਵਿਟੀ ਕਰਾਂ ਇਹ ਕੋਈ ਲੁਕੀ ਸ਼ਕੀ ਗੱਲ ਨਹੀਂ ਚਾਹੇ ਤੁਸੀਂ ਗੱਪ ਮਾਰੀ ਜਾਓ ਠੀਕ ਹੈ ਝੂਠ ਬੋਲੀ ਜਾਓ ਕਿ ਜੀ ਨਹੀਂ 2 ਦਸੰਬਰ ਤੋਂ ਬਾਅਦ ਮੇਰੇ ਮਨ ਚ ਫੁਰਨਾ ਨਹੀਂ ਸੀ ਮੈਂ ਬਾਹਰ ਜਾਣਾ ਸੀ ਮੈਨੂੰ ਕਿਹਾ ਪਰ ਇਹ ਰਿਕਾਰਡ ਹੈ ਕਿ ਪਰਮਜੀਤ ਸਿੰਘ ਸਰਨ ਉਹਨਾਂ ਕੋਲੇ ਵੀ ਕਿਹਾ ਤੁਸੀਂ ਮੈਨੂੰ ਕੱਲ ਦਾ ਪ੍ਰਧਾਨ ਬਣਾਓ ਮੈਂ ਸਰਕਾਰ ਬਣਾ ਦੂੰ ਤੇ ਮੇਰੇ ਵਰਗੇ ਨਵਾਂਏ ਸਿੱਖਾਂ ਕੋਲੇ ਬਹੁਤ ਵਾਰੀ ਕਿਹਾ ਤੁਸੀਂ ਕਿ ਮੈਨੂੰ ਕਿਰਾਂਗ ਜੇ ਕਾਲੀਵਾਲ ਦਾ ਪ੍ਰਧਾਨ ਬਣਾਇਆ ਜਾਵੇ ਨਾ ਤੇ ਮੈਂ ਸੁਖਵੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾ ਦੂੰਗਾ ਮੈਂ ਕੱਲ ਦੀ ਸਰਕਾਰ ਬਣਾ ਦੂੰਗਾ ਉੱਥੋਂ ਕਿਤੇ ਨਾ ਕਿਤੇ ਲੱਗਦਾ ਸੀ ਕਿ ਤੁਹਾਨੂੰ ਸ੍ਰੀ ਕਾਲ ਤਖਸਬ ਦੀ ਪਦਵੀ ਛੋਟੀ ਲੱਗ ਰਹੀ ਹੈ ਇੱਕ دنیਾਬੀ ਪਾਰਟੀ ਦੀ ਪ੍ਰਧਾਨਗੀ ਵੱਡੀ ਲੱਗ ਰਹੀ ਹੈ ਇਹ ਘਟੋ ਘਟਾ ਜਥੇਦਾਰ ਦੀ ਪਦਵੀ ਤੋਂ 2 ਸਾਲ ਪਹਿਲਾਂ ਸ਼ੁਰੂ ਹੋ ਗਈ ਸੀ ਇਹ ਗੱਲ ਚਲੋ ਅੰਦਰ ਲਈ ਗੱਲਾਂ ਆਪਾਂ ਨਹੀਂ ਕਰਨੀਆਂ ਪਰ ਜਦੋਂ ਤੁਸੀਂ ਮर्यादामां ਲੰਘ ਲਏ ਹੋ ਤੁਹਾਡੇ ਤੋਂ ਸਿੱਖਿਆ ਸੀ ਜਦੋਂ ਤੁਸੀਂ ਟੀਵੀਾਂ ਤੇ ਚੈਨਲਾਂ 'ਤੇ ਜਾ ਕੇ ਦੱਸ ਰਹੇ ਹੋ ਪਰ ਸਿੰਘ ਸਾਹਿਬ ਜੀ ਇਹ ਕਿਉਂ ਨਹੀਂ ਦੱਸਿਆ ਕਿ ਜਦੋਂ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰਕੇ ਤਖਸਰੀ ਦਮਨੋਂ ਸਾਹਿਬ ਦਾ ਸੇਵਾਦਾਰ ਰੱਖਿਆ ਸੀ ਕਿਉਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਖਾਲਸਾ ਪੰਥ ਸਿੱਖ ਔਮਦਾਜ ਦਵਾ ਸੀ ਕਿ ਇੱਕ ਸਿੰਘ ਸਾਹਿਬ ਕੋਲ ਦੋ ਪਦਵੀਆਂ ਕਿਉਂ ਇੱਕ ਤਖਤਾ ਜਥੇਦਾਰ ਕਿਉਂ ਨਹੀਂ ਲਾਇਆ ਜਾ ਰਿਹਾ ਤੁਸੀਂ ਵੇਖੀ ਹੈ ਕਿ ਵੀ ਤੁਹਾਨੂੰ ਜਦੋਂ ਇੱਕ ਤਖਤਾ ਜਥੇਦਾਰ ਲਾਉਣ ਲੱਗੇ ਵੀ ਦਮਦਮਾ ਸਾਹਿਬ ਦਾ ਲੜਖ ਲੈ ਲਨੇ ਆ ਅਕਾਲ ਤਖਤਾ ਲਾਉਣ ਲੱਗੇ ਤਾਂ ਤੁਹਾਡੇ ਮਨ ਚ ਕਿੰਨੀ ਕਾਲੀ ਪੈ ਗਈ ਸੀ ਜਿਸ ਸਮੇਂ ਤੁਹਾਨੂੰ ਦਮਦਮਾ ਸਾਹਿਬ ਦਾ ਸੇਵਾਦਾਰ ਰੱਖਣਾ ਸੀ ਅਕਾਲ ਤਖਸੋ ਲਾ ਕੇ ਉਦੋਂ ਜਿਸ ਦਿਨ ਲਾਹਿਆ ਸੇਵਾ ਮੁਕਤ ਕੀਤਾ ਅਕਾਲ ਤਖਸ ਤੋਂ ਕੱਲੇ ਦਮਦਮਾ ਸਾਹਿਬ ਰੱਖਿਆਗਾ ਗਿਆਨੀ ਲਖਬੀ ਸਿੰਘ ਸੇਵਾਦਾਰਤੀ ਹੈ ਉਦੋਂ ਜੇ ਆਪਾਂ 1 ਮਹੀਨਾ 2 ਮਹੀਨੇ ਪਿੱਛੇ ਸੇ ਲਈ ਆਈਏ ਤੁਹਾਨੂੰ ਲਾਉਣਾ ਸੀ ਅਫਵਾਹਾਂ ਸੀ ਅਫਵਾਹਾਂ ਕਿ ਅੱਜ ਗਿਆਨੀ ਹਰਪੀ ਸਿੰਘ ਨੂੰ ਸ੍ਰੀ ਅਕਾਲ ਤਖਸ ਤੋਂ ਸੇਵਾ ਮੁਕਤ ਕਰਕੇ ਕੱਲੇ ਦਮਦਮਾ ਸਾਹਿਬ ਦੇ ਸੇਵਾਦਾਰ ਰੱਖਿਆ ਜਾ ਸਕਦਾ ਜਾਂ ਹਟਾਇਆ ਜਾ ਸਕਦਾ ਪਰ ਜਦੋਂ ਅਜੈਕਟਿਵ ਦੀ ਮੀਟਿੰਗ ਹੋਈ ਤੁਹਾਡੇ ਘਰੇ ਦਮਨਵੰਦ ਸਾਹਿਬ ਸਾਰੇ ਆਪਾਂ ਤੁਹਾਡੇ ਸੁਭਚਿੰਤਕ ਤੁਹਾਡੇ ਮਿਲਣ ਵਾਲੇ ਇਕੱਠੇ ਹੋਏ ਸੀ ਤੁਹਾਨੂੰ ਬੜੀ ਕਾਲ ਸੀ ਬੜੀ ਬੇਚੈਨੀ ਸੀ ਬੜੀ ਅਚਭੀ ਸੀ ਕਿ ਮੈਨੂੰ ਨਾ ਲਾਹਿਆ ਜਾਵੇ ਕਿਤੇ ਤੁਸੀਂ ਕਹੇ ਸੀ ਸੁਖਬੀਰ ਸਿੰਘ ਬਾਦਲ ਨਾਲ ਗੱਲ ਕਰੀਏ ਹਰਜਿੰਦਰ ਧਾਮੀ ਨਾਲ ਗੱਲ ਕਰੀਏ ਤੁਸੀਂ ਬੜੇ ਬੇਚੈਨ ਸੀ ਪਰ ਤੁਹਾਨੂੰ ਅਸੀਂ ਦਿਲਾਸਾ ਦੇ ਰਹੇ ਸੀ ਵੀ ਸਿੰਘ ਸਾਹਿਬ ਜੀ ਤੁਸੀਂ ਸੇਵਾ ਕਰੋ ਕਾਲੇ ਨਾ ਪੋ ਕੋਈ ਇਹੋ ਜਿਹਾ ਫੈਸਲਾ ਨਹੀਂ ਹੋਣਾ ਪਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰੰਧਕੋਮੇਟੀ ਦੇ ਇਜੈਕਟਿਵ ਦੀ ਮੀਟਿੰਗ ਹੋਈ ਉਸ ਵੇਲੇ ਦੇ ਜਰਨਲ ਸਕੱਤਰ ਆਪਣੇ ਗੜਿਆਲ ਸਾਹਿਬ ਗੁਰਚੰਦ ਸਿੰਘ ਗੜਿਆਲ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਸਿੰਘ ਸਾਹਿਬ ਦਾ ਕੋਈ ਮਸਲਾ ਨਹੀਂ ਹੈਗਾ ਚਲੋ ਅੰਦਰਲੀ ਗੱਲ ਹੈ ਮੈਂ ਤੁਹਾਨੂੰ ਸੁਵੀਰ ਸਿੰਘ ਬਾਲਦੀਣਾ ਜੋ ਗੱਲਾਂ ਬਾਤਾਂ ਹੋਈਆਂ ਤੁਹਾਡੀ ਮੈਂ ਨਹੀਂ ਕਰਨੀ ਚਾਹੁੰਦੀ ਚਾਹੁੰਦਾ ਚਲੋ ਤੁਹਾਨੂੰ ਵਿਸ਼ਵਾਸ ਵੀ ਕਿਹਾ ਸੀ ਵੀ ਨਹੀਂ ਸਿੰਘ ਸਾਹਿਬ ਇਹ ਜੀ ਗੱਲ ਵਿੱਚ ਕਾਲੇ ਨਾ ਪੋ ਤੁਹਾਨੂੰ ਨਹੀਂ ਲਾਉਣਾ ਤੁਹਾਨੂੰ ਸੇਮੁਖਤ ਨਹੀਂ ਕਰਨਾ ਚਲੋ ਤੁਹਾਨੂੰ ਨਹੀਂ ਸੀ ਪਰ ਜਦੋਂ ਗਰੇਵਾਲ ਸਾਹਿਬ ਨੇ ਕਿਹਾ ਤੁਸੀਂ ਹੌਸਲੇ ਚਾਹੀਏ ਫਿਰ ਆਪਾਂ ਲੁਧਿਆਣਾ ਨੂੰ ਗਏ ਸੀ ਇਕੱਠੇ ਕਿਉਂਕਿ ਮੈਂ ਤੁਹਾਡੇ ਸੁਖ ਰਿਹਾ ਤੁਸੀਂ ਉਹ ਚੈਨਲ ਤੇ ਚੰਡੀਗੜ੍ਹ ਜਾ ਕੇ ਅੰਦਰ ਲੀਆਂ ਗੱਲਾਂ ਪੰਥ ਦੀਆਂ ਕੌਮ ਦੀਆਂ ਦੱਸ ਰਹੇ ਹੋ ਤਾਂ ਸਾਡਾ ਹੀ ਫਰਜ਼ ਬੰਦਾ ਜੋ ਜਿੰਨੀਆਂ ਕਿ ਤੁਹਾਡੇ ਪ੍ਰਤੀ ਸਾਡੇ ਕੋਲੇ ਹੈ ਕਿ ਜਦੋਂ ਇਜੈਕਟੋਰ ਦੀ ਮੀਟਿੰਗ ਹੋ ਗਈ ਪ੍ਰਵੰਤ ਕੀ ਮਸਲੇ ਵਿਚਾਰੇ ਗਏ ਤੁਹਾਡਾ ਮਸਲਾ ਨਹੀਂ ਵਿਚਾਰਿਆ ਗਿਆ ਤੁਹਾਡੇ ਸ਼ਬਦ ਯਾਦ ਹੈ ਜੀ ਲੁਧਿਆਣੇ ਤੋਂ ਆਪਾਂ ਜਾ ਰਹੇ ਸੀ ਤੁਸੀਂ ਮੈਨੂੰ ਇੱਕ ਸ਼ਬਦ ਕਿਹਾ ਸੀ ਕਿ ਮੈਨੂੰ ਲਾਉਣਾ ਤਾਂ ਚਾਹੁੰਦੇ ਸੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਪਰ ਲਾ ਨਹੀਂ ਸਕੇ ਕਿਉਂਕਿ ਮੇਰੇ ਸਾਹਮਣੇ ਤੁਹਾਨੂੰ ਮਨਿੰਦਰ ਸਾਸ਼ੇ ਦਾ ਫੋਨ ਆਇਆ ਸੁਖਦੇਵ ਸਿੰਘ ਢੀਂਡਸੇ ਦਾ ਫੋਨ ਆਇਆ ਬੀਬੀ ਜਗੀਰਕੌਰ ਦਾ ਫੋਨ ਆਇਆ ਰਾਘਵ ਚੱਡੇ ਦਾ ਫੋਨ ਆਇਆ ਤੇ ਉਹ ਸਾਨੀ ਸਾਹਿਬਾ ਰਾਸ ਮੈਂਬਰੋਂ ਦਾ ਫੋਨ ਆਇਆ ਉਹ ਸਾਰੇ ਫੋਨ ਆ ਰਹੇ ਸੀ ਪਰ ਤੁਸੀਂ ਕਿਹਾ ਕਿ ਨਹੀਂ ਚਬਰ ਮੈਨੂੰ ਲਾ ਤਾਂ ਦਿੰਦੇ ਅੱਜ ਪਰ ਇਸ ਕਰਕੇ ਨਹੀਂ ਮੈਨੂੰ ਸੇਵਾ ਮੁਕਤ ਕੀਤਾ ਕਿ ਜੇ ਅੱਜ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾ ਦਿੰਦੀ ਨਾ ਤਾਂ ਅੱਜ ਮੈਨੂੰ ਕੱਲਾ ਅਕਾਲ ਤਖਤ ਦਾ ਜਥੇਦਾਰ ਨਹੀਂ ਮੈਨੂੰ ਅਕਾਲ ਤਖਤ ਦਾ ਜਥੇਦਾਰ ਵੀ ਰੱਖਦਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਅਤੇ ਨਾਲ ਮੈਨੂੰ ਸ਼੍ਰੋਮਣੀ ਕਾਲੀਦਾ ਦਾ ਪ੍ਰਧਾਨ ਦਾ ਵੀ ਲਾਣ ਕਰ ਦੇਣਾ ਸੀ ਮੇਰਾ ਮੇਰੇ ਸਾਹਮਣੇ ਤੁਸੀਂ ਐਚਐਮਓ ਦੇ ਪੀਰ ਨਾਲ ਵੀ ਗੱਲ ਕੀਤੀ ਹੈ ਤੇ ਅਗੀ ਨਾਲ ਜੋ ਵੀ ਹੈਗੇ ਨੇ ਉਹ ਵੀ ਤੁਹਾਡੀ ਗੱਲ ਹੋਈ ਸੀ ਫੋਨ ਨਹੀਂ ਚੱਕਿਆ ਚਲੋ ਕੋਸ਼ਿਸ਼ ਕੀਤੀ ਤੁਸੀਂ ਸ਼ਾਇਦ ਇੱਕ ਵਾਰ ਗੱਲ ਵੀ ਹੋ ਗਈ ਸੀ ਤੁਸੀਂ ਇਹ ਕਿਹਾ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਤੇ ਬਾਗੀ ਧੜਾ ਪੰਜਾਬ ਦੀ ਸਰਕਾਰ ਆਮ ਆਦਮੀ ਅਤੇ ਬੀਜੇਪੀ ਸੈਂਟਰ ਸਰਕਾਰ ਸੈਂਟਰ ਸਰਕਾਰ ਬੀਜੇਪੀ ਅਤੇ ਆਮ ਆਦਮੀ ਪੰਜਾਬ ਸਰਕਾਰ ਇਹ ਦੋਨ ਦੇ ਅਤੇ ਬਾਗੀ ਧੜਾ ਜੋ ਅਕਾਲੀ ਦਲ ਦਾ ਢੀਂਡ ਸਾਹਿਬੀ ਬੀਬੀ ਜੀ ਇਕ ਹੋਰ ਇਹ ਸਾਰੇ ਇਹ ਮੈਨੂੰ ਕੱਲਾ ਕਾਲ ਤੱਕ ਦਾ ਜਥੇਰ ਨਹੀਂ ਨਾਲ ਅਕਾਲੀ ਦਲ ਦਾ ਪ੍ਰਧਾਨ ਵੀ ਇਲਾਨ ਕਰ ਦੇਣਗੇ ਇਸ ਤੋਂ ਡਰਦਿਆਂ ਨੇ ਮੈਨੂੰ ਅੱਜ ਨਹੀਂ ਸੇਵਾ ਮੁਕਤ ਕੀਤਾ ਤੁਸੀਂ ਇਹ ਕਿਹਾ ਸੀ ਪਰ ਮੈਂ ਮੇਰੀ ਬੇਨਤੀ ਤੁਹਾਡੇ ਯਾਦ ਹੋ ਮੈਂ ਤੁਹਾਨੂੰ ਗਾਇ ਸਿੰਘ ਸਾਹਿਬ ਜੀ ਜੇ ਤੁਹਾਡੇ ਮਨ ਚ ਆਹ ਹੰਕਾਰ ਹੈ ਨਾ ਵੀ ਸੂਬਾ ਸਰਕਾਰ ਮੇਰੀ ਮੱਤ ਕਰ ਰਹੀ ਹੈ ਸੈਂਟਰ ਸਰਕਾਰ ਮੇਰੀ ਮਤ ਕਰ ਰਹੀ ਹੈ ਬਾਗੀ ਤੜਾ ਮੇਰੀ ਮਤ ਕਰ ਰਹੇ ਹੈ ਪਰ ਤੁਸੀਂ ਕਾਲ ਤੱਕ ਦੇ ਜਥੇ ਆਦੀ ਪਦਵੀ ਤੇ ਰਹਿੰਦੇ ਯੋਗ ਨਹੀਂ ਮੈਂ ਤੁਹਾਨੂੰ ਬੇਇੱਜ਼ਤੀ ਕੀਤੀ ਸੀ ਤੁਹਾਡੇ ਜੀ ਯਾਦ ਹੋਵੇ ਕਿਉਂ ਕੌਮ ਨੂੰ ਕਿਉਂ ਪੰਥ ਨੂੰ ਦੁੱਬਦਾ ਚ ਪਾਇਆ ਜੇ ਆਪਾਂ ਸੈਂਟਰ ਸਰਕਾਰ ਦੇ ਨਾਲ ਹੀ ਚੱਲਣਾ ਜੇ ਆਪਾਂ ਸੂਬਾ ਸਰਕਾਰ ਨਾਲ ਚੱਲਣਾ ਫਿਰ ਪੰਥ ਦੀ ਸੇਵਾ ਕੌਮ ਦੀ ਸੇਵਾ ਕਿਵੇਂ ਕਰਾਂਗੇ ਮੈਂ ਤੁਹਾਨੂੰ ਕਿਹਾ ਸੀ ਪਰ ਤੁਸੀਂ ਕਹੇ ਨਹੀਂ ਚੱਬਰ ਤੂੰ ਕੱਲ ਤੂੰ ਗਰਮ ਨਾ ਹੋ ਬਿਧੀ ਵਿਵਧਾਨ ਚਾਹੀਦਾਗਾ ਮੈਨੂੰ ਲਾਉਣ ਵਾਸਤੇ ਨਾ ਚਲੋ ਮੈਨੂੰ ਦੱਸ ਕੇ ਲਾ ਦੇਣਾ ਸੇਵਾਮੁਤ ਕਰ ਦੇਣਾ ਚਲੋ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਹੋਈ ਦਮਦਮਾ ਸਾਹਿਬ ਰੋ ਅਕਾਲ ਤੱਕ ਤੇ ਰੋ ਤੁਸੀਂ ਕਿਹਾ ਮੈਨੂੰ ਦਮਦਮਾ ਸਾਹਿਬ ਮੈਂ ਲੈ ਰਹਿਣਾ ਚਾਹਣਾ ਤਾਂ ਤੁਹਾਨੂੰ ਸੀਨੀਅਰ ਲੀਡਰਸ਼ਿਪ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਹਜ ਜੀ ਧਾਮੀ ਨੇ ਬੇਨਤੀ ਕੀਤੀ ਤੁਸੀਂ ਕਿਹਾ ਮੈਂ ਦਮਦਮਾ ਸਾਹਿਬ ਜਿੱਥੇ ਰਹਿਣਾ ਚਾਹਣਾ ਤੇ ਤੁਹਾਨੂੰ ਦਮਦਮਾ ਸਾਹਿਬ ਜੀ ਸੇਵਾ ਦਿੱਤੀ ਅਕਾਲ ਤੱਕ ਸਾਹ ਤੋਂ ਗੈਨੀਰ ਭੀਸੀ ਹੁੰਦੀ ਈ ਇਹ ਅੰਦਰਲੀ ਗੱਲਾਂ ਮੈਂ ਤੁਹਾਡੇ ਸਿੱਖਿਆ ਨਹੀਂ ਜੋ ਤੁਸੀਂ ਬੋਲੇ ਮੈਂ ਬੋਲ ਰਹੀ ਸੀ ਕਿ ਪਰ ਜਦੋਂ ਹੁਣ ਤੁਸੀਂ ਇਹ ਗੱਲਾਂ ਕਰਨ ਲ ਚੈਨਲਾਂ ਦੇ ਜਾ ਕੇ ਚੈਨਲਾਂ ਦੇ ਵਿੱਚ ਜਾ ਕੇ ਚੈਨਲਾਂ ਤੇ ਬਹਿ ਕੇ ਤਾਂ ਫਿਰ ਅਸੀਂ ਵੀ ਦੱਸ ਗਏ ਕਿ ਤੁਸੀਂ ਕਿੰਨੇ ਤਰਲੋ ਮੱਛੀ ਹੋ ਰਹੇ ਸੀ ਕਿ ਮੇਰੀ ਸੇਵਾ ਮੇਰੀ ਪਦਵੀ ਮੇਰੇ ਹੱਥੋਂ ਖੁੱਸ ਰਹੀ ਹੈ ਤੇ ਹੁਣ ਤੁਸੀਂ ਗੱਲ ਕਰ ਰਹੇ ਹੋ ਇਹ ਕੋਈ ਸੱਚ ਨਹੀਂ ਕਿ ਤੁਹਾਨੂੰ ਜੋ ਬੀਜੇਪੀ ਵੱਲੋਂ ਸਲੇਵਸ ਮਿਲਿਆ ਸੀ ਸੂਬਾ ਸਰਕਾਰ ਵੱਲੋਂ ਸਲੇਵਸ ਮਿਲਿਆ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ 10 ਸਾਲ ਵਾਸਤੇ ਅਕਲ ਪਾਰਟੀ ਤੋਂ ਪਰਾ ਕਰਨਾ ਕੱਲਾ ਕਾਲੀ ਦਲ ਨਹੀਂ ਤੁਸੀਂ ਇਹ ਵੀ ਮਥਿਆ ਸੀ ਕਿ ਕਿਸੇ ਵੀ ਪਾਰਟੀ ਸੱਟਣ ਦਾ 10 ਸਾਲ ਪ੍ਰਧਾਨ ਨਹੀਂ ਬਣ ਸਕਦਾ ਪਰ ਉਹ ਪੰਥ ਦਾ ਸੇਵਾਦਾਰ ਕੌਮ ਦਾ ਸੇਵਾਦਾਰ ਜਿਹਦੇ ਗੁਰੂ ਪ੍ਰਤੀ ਸ਼ਰਧਾ ਸੀ ਗੁਰੂ ਪ੍ਰਤੀ ਪਿਆਰ ਸੀ ਸ਼ਰਧਾ ਸੀ ਕਿ ਜੇ ਮੇ ਗੁਰੂ ਨੇ ਮੈਨੂੰ ਪੰਜੋਂ ਸੇਕਣਾ ਜੇ ਗੁਰੂ ਨੇ ਮੇਰੇ ਨੇ ਮੈਨੂੰ 10 ਸਾਲ ਵਾਸਤੇ ਕੱਢਣਾ ਤਾਂ ਮੇਰੀ ਕੋਈ ਇਕਾਤ ਨਹੀਂ ਕਿ ਮੈਂ ਰਹਿ ਸਕਾਂ ਜੋ ਗੁਰੂ ਨੇ ਲਿਖਿਆ ਉਹੀ ਹੋਣਾਗਾ ਉਹਨੂੰ ਪਤਾ ਸੀ ਕਿ ਤੁਸੀਂ ਤੁਹਾਡੇ ਮਨ ਚ ਕੀ ਹੈ ਤੈਨੂੰ ਸੈਂਟਰ ਨੇ ਬੀਜੇਪੀ ਨੇ ਕੀ ਸਲੇਵਜ਼ ਦਿੱਤਾ ਸੂਬਾ ਸਰਕਾਰ ਨੇ ਕੀ ਸਲੇਬ ਸਿੱਤਾਗਾ ਪਤਾ ਸੀ ਪਰ ਤੂੰ ਵੀ ਤੁਹਾਨੂੰ ਕੋਈ ਸੇਵਾ ਮੁਕਤ ਨਹੀਂ ਕੀਤਾ ਤੁਹਾਡੇ ਸਾਹਮਣੇ ਪੇਸ਼ ਹੋਏ ਜੋ ਤੁਹਾਡੀ ਰੰਜਸ਼ ਸੀ ਤੁਸੀਂ ਕੱਢੀ ਤੁਸੀਂ ਅੱਜ ਕਹਿ ਰਹੇ ਹੋ ਕਿ ਜ਼ਥੇਦਾਰ ਇਹ ਬੋ ਪਰ ਤੁਸੀਂ ਦੱਸੋ ਨਾ ਕਿੰਨੀ ਕੀ ਤੁਹਾਡੇ ਤੇ ਦਖਲਅੰਦਾਜ਼ੀ ਹੋਈ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਅਸੀਂ ਭਰਤੀ ਕੀਤੀ ਪਰ ਅੱਜ ਤੁਹਾਡੀ ਇੰਟਰਵਿਊ ਤੋਂ ਪਤਾ ਲੱਗਿਆ ਨਾ ਵੀ ਧਰ ਪਾਰਟੀ ਬੋਗਸ ਸੀਗੀ ਕਿ ਲਈ ਡੀਲ ਤਾਂ ਤੁਹਾਡੇ ਨਾਲ ਹੋ ਗਈ ਸੀ ਨਾ ਵੀ ਪ੍ਰਧਾਨ ਤੁਹਾਨੂੰ ਬਣਾਉਣਾਗਾ ਡੀਲ ਤੁਹਾਡੇ ਨਾਲ ਹੋਗੀ ਤੇ ਜਿਹੜੀ ਭਰਤੀ ਕਰਾਈ ਹੈ ਜਿਹੜੇ ਵਰਕਰਾਂ ਨੇ ਭਰਤੀ ਕੀਤੀ ਹੈ ਡੈਲੀਗੇਟ ਬਣਾਇਆ ਤਾਂ ਬੋਗਸ ਸੀਗੇ ਕਿਉਂਕਿ ਕਲੀਅਰ ਸੀ ਸਾਰੇ ਬਾਗੀ ਧੜੇ ਨੇ ਤੁਹਾਡੇ ਨਾਲ ਗੱਲ ਹੋਈ ਹੋਈ ਤੁਸੀਂ ਆਪ ਦੱਸਿਆ ਕਿ ਤੁਹਾਨੂੰ ਹੀ ਪ੍ਰਧਾਨ ਬਣਾਉਣਾ ਸੀਗਾ ਫਿਰ ਇਹ ਭਰਤੀ ਕਰਨੀ ਇਹ ਡੈਲੀਗੇਟ ਬਣਾਉਣੇ ਇਹ ਤਾਂ ਬੁਗਤ ਔਖਾ ਪੰਥ ਨਾਲ ਕੌਮ ਨਾਲ ਤੇ ਕੌਮ ਦੀ ਜਥੇਬੰਦੀ ਤੁਸੀਂ ਪਾੜਨੀ ਸੀ ਅਕਾਲੀ ਦਲ ਨੂੰ ਦੋ ਫਾੜ ਕਰਦਾ ਸੀਗਾ ਆਪ ਹੀ ਤੁਸੀਂ ਕਦੇ ਦੇਖਿਆ ਕਿ ਜਿਹੜਾ ਜੱਜ ਹੋਵੇ ਫੈਸਲਾ ਕਰਨ ਵਾਲਾ ਤੇ ਉਹ ਇੱਕ ਧੜ ਦਾ ਬਣ ਜੀ ਇੱਕ ਧੜੇ ਦਾ ਬਣ ਜੀ ਸੋ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਤੁਹਾਡੀਆਂ ਮੈਂ ਸਮਝਦਾ ਚੰਗਾ ਹੀ ਹੈ ਕਿ ਤੁਸੀਂ ਨਾ ਪੰਥ ਨਾ ਗਦਾਰੀ ਕਰੋ ਨਾ ਕੌਮ ਨਾ ਗਦਾਰੀ ਕਰੋ ਤੁਸੀਂ ਬਹੁਤ ਸਤਿਕਾਰਯੋਗ ਸੇਵਾ ਚ ਰਹੇ ਹੋ ਬਹੁਤ ਗੱਲਾਂ ਨੇ ਆਪਣੀਆਂ ਜੇ ਹੁਣ ਤੁਸੀਂ ਟੀਵੀਆਂ ਤੇ ਜਾ ਕੇ ਦੱਸੋਗੇ ਕਿਉਂਕਿ ਤੁਹਾਨੂੰ ਅਸੀਂ ਥੋੜਾ ਕਹਿੰਦੇ ਸੀ ਤੁਸੀਂ ਕਹਿੰਦੇ ਸੀ ਅਕੇ ਮੈਂ ਜ਼ਿੰਦਗੀ ਚ ਸ੍ਰੀ ਅਕਾਲ ਤਖਸਾ ਪ੍ਰਤੀ ਨਹੀਂ ਬੋਲ ਸਕਦਾ ਜਿੰਦਗੀ ਚ ਸ਼੍ਰੋਮਣੀ ਕਮੇਟੀ ਪ੍ਰਤੀ ਨਹੀਂ ਖਲਾਫ ਨਹੀਂ ਬੋਲ ਸਕਦਾ ਮੈਂ ਜਿੰਦਗੀ ਚ ਸ੍ਰੀ ਅਕਾਲੀ ਦਲ ਪ੍ਰਤੀ ਨਹੀਂ ਬੋਲ ਸਕਦਾ ਤੇ ਤੁਸੀਂ ਤਖਸਾ ਬਨ ਹੱਥ ਕਰਕੇ ਕਹਿੰਦੇ ਹੁੰਦੇ ਸੀ ਕਿ ਖਾਸ ਕਰ ਮੈਂ ਸੁਖਵੀਰ ਸਿੰਘ ਬਾਦਲ ਪ੍ਰਤੀ ਜਿੰਦਗੀ ਚ ਨਹੀਂ ਮੂੰਹ ਬੋਲ ਸਕਦਾ ਕਿਉਂਕਿ ਉਹ ਇੱਕ ਸੱਚਾ ਸਿੱਖ ਹੈ ਉਹਨੇ ਇੱਕ ਮੇਨੂੰ ਨਿਮਾਣੇ ਗਰੀਬ ਸਿੱਖ ਨੂੰ ਜਿਹਦੇ ਨਾਂ ਮਾਂ ਪਿਓ ਨਾ ਬਣਦੀ ਹੈ ਨਾ ਭੈਣ ਭਰਾ ਨਾਲ ਬਣਦੀ ਐ ਨਾ ਕਿਸੇ ਨਾਲ ਜਿਹਦੇ ਕੋਲੇ ਨਾ ਘਰ ਆ ਨਾ ਪ੍ਰੋਪਰਟੀ ਆ ਨਾ ਜ਼ਮੀਨ ਆ ਨਾ ਜਾਇਦਾਦ ਐ ਇੱਕ ਦੱਬਿਆ ਕੁਚਲਾ ਮੈਂ ਇਨਸਾਨ ਐ ਮੈਨੂੰ ਚੱਕ ਕੇ ਤਕਸਰੀ ਦਮਦਵਾ ਸਾਹਿਬ ਦਾ ਜਥੇਰ ਬਣਾਇਆ ਮੈਨੂੰ ਚੱਕ ਕੇ ਸ੍ਰੀ ਅਕਾਲ ਤਖਸਾਲ ਦਾ ਜਥੇਰ ਬਣਾਇਆ ਤੁਸੀਂ ਕਹਿੰਦੇ ਹੁੰਦੇ ਸੀ ਸਕਬੀਰ ਸਿੰਘ ਬਾਦਲਪੁਤਤੀ ਕਿ ਉਹ ਇੱਕ ਸੱਚਾ ਸਿੱਖ ਐ ਜੋਗ ਸਿੱਖ ਐ ਜਿਹਨੂੰ ਨਿੱਜੀ ਹਉਮੈ ਨਹੀਂ ਹੈਗੀ ਨਿੱਜੀ ਇਹ ਨਹੀਂ ਮੇਰੇ ਜਥੇਦਾਰ ਦਾ ਵਰਕਰ ਦਾ ਮੁੰਡਾ ਆਗੂ ਬਣੇ ਜਥੇਦਾਰ ਬਣੇ ਲੀਡਰ ਬਣੇ ਪ੍ਰਧਾਨ ਬਣੇ ਜਾਂ ਤੁਸੀਂ ਕਿਹਾ ਸੀ ਮੈਟ ਦੇ ਆਧਾਰ ਤੇ ਮੇਰੀ ਨਿਯੁਕਤੀ ਕੀਤੀ ਹੈ ਉਹ ਤਾਂ ਹੀ ਹੋਈ ਹੈ ਜੇ ਸਕੀਰ ਸਿੰਘ ਬਾਦਲ ਵਰਗਾ ਆਗੂ ਹੈ ਹੋਰ ਬੰਦਾ ਨਹੀਂ ਮੇਰੀ ਯੋਗਤਾ ਕਰ ਸਕਦਾ ਸੀ ਤੁਸੀਂ ਸੋਹਾਂ ਕੰਦੇ ਰਹੇ ਹੋ ਅਕਾਲ ਤੱਕ ਸਭ ਦੀਆਂ ਤਖਸਰੀ ਦੰਦੋਂ ਸੇਵਦੀਆਂ ਤੇ ਅੱਜ ਉਸ ਸ਼ਖਸ਼ਪਰਤੀ ਚ ਕੀ ਕੁਝ ਬੋਲ ਰਹੇ ਹੋ ਸਿਰਫ ਲਾਲਸਾ ਵਾਸਤੇ ਵੀ ਸੈਂਟਰ ਨੇ ਬੀਜੇਪੀ ਨੇ ਤੁਹਾਨੂੰ ਥਾਪੜਾ ਦੇ ਤਾਂ ਰਘਬ ਚੱਡੇ ਨੇ ਜਾਂ ਭਗਵੰਤ ਮਾਨ ਨੇ ਥਾਪੜਾ ਦੇ ਤਾਂ ਕੌਮ ਦੀਆਂ ਪੰਥ ਦੀਆਂ ਜੋ ਸੰਸਥਾਵਾਂ ਉਹਨਾਂ ਦੇ ਵਿੱਚ ਤੁਸੀਂ ਅੰਦਰ ਕੋ ਸਪੈਡ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜੋ ਉਹਨਾਂ ਬਰਿਆਦਾ ਕੋਸ਼ਿਸ਼ ਕਰ ਰਹੇ ਹੋ ਖਿਲਾਫ ਕੋਸ਼ਿਸ਼ ਕਰ ਰਹੇ ਹੋ ਤੇ ਜਾਂ ਕੇ ਵੀ ਕੀ ਕੁਝ ਚੱਲ ਰਿਹਾ ਸਿੰਘ ਸਾਹਿਬ ਬਹੁਤ ਕੁਝ ਹੈ ਅੰਦਰ ਦੀਆਂ ਗੱਲਾਂ ਤੁਹਾਡੇ ਮੇਰੇ ਸਭ ਆਪਣੇ ਚਲੋ ਪੀਤ ਹੁੰਦੇ ਆ ਹਰ ਇੱਕ ਬੰਦੇ ਦੀ ਨਿੱਜੀ ਗੱਲਾਂ ਵੀ ਹੁੰਦੀਆਂ ਪਰ ਰੱਬ ਦਾ ਵਾਸਤਾ ਇੰਨਾ ਨਾ ਗਿਰੋ ਇੰਨਾ ਨਾ ਡਿੱਗੋ ਇੰਨਾ ਨਾ ਜੇ ਤੁਸੀਂ ਕਿਹੜਾ ਅਸਤੀਫਾ ਦਿੱਤਾ ਮੈਂ ਦੇਣਾ ਪੇਸ਼ਕੀ ਕੀਤੀ ਪਰ ਦਿਓ ਪਰਾਂ ਦੇ ਕੇ ਅਸਤੀਫਾ ਕਥਾ ਕਰੋ ਸਾਡੇ ਵਰਗੇ ਗੁਰਸਿੱਖ ਤੁਹਾਨੂੰ ਬੁਲਾਉਣ ਵੀ ਸਾਡੇ ਸਿੰਘ ਸਭਗੇ ਜੀ ਹਰਪੀ ਸਿੰਘ ਕਥਾ ਕਰਨ ਆ ਰਹੇ ਨੇ ਗੁਰਵਾਣੀ ਕੀਰਤਨ ਕਰਨ ਆ ਰਹੇ ਨੇ ਤੁਹਾਨੂੰ ਬੁਲਾਉਣਗੇ ਪਰ ਇੱਕ ਪਾਸੇ ਤੁਸੀਂ ਸੈਂਟਰ ਦੀ ਯਾਰੀ ਪੂਖ ਰਹੇ ਹੋ ਸੂਬੇ ਦੀ ਯਾਰੀ ਪੂਕਾਰੇ ਹੋ ਕੌਮ ਨਾਲ ਪੰਥ ਨਾਲ ਗਦਾਰੀ ਵੀ ਕਰ ਰਹੇ ਹੋ ਤੇ ਨਾਲ ਤੁਸੀਂ ਪ੍ਰਧਾਨ ਜੀ ਦੇ ਚੱਕਰ ਦੇ ਵਿੱਚ ਵੀ ਸਿਰ ਪ੍ਰਧਾਨ ਜੀ ਕਾ ਹਣਾ ਤਾਂ ਕੌਮ ਦੀ ਐਡੀ ਵੱਡੀ ਪਦਵੀ ਦੁਰਵਰਤੋਂ ਕੀਤੀ ਸ੍ਰੀ ਅਕਾਲ ਤਖਸਾਲ ਦੀ ਦੁਰਵਰਤੋਂ ਕੀਤੀ ਪੰਥ ਦੇ ਵਿੱਚ ਦੁਫਾੜ ਪਾਇਆ ਤੁਸੀਂ ਇਹ ਨਹੀਂ ਦੱਸ ਸਕੇ ਕਿ ਜੇ ਪਾਤਤ ਬੰਦੇ ਨੂੰ ਅਕਾਲ ਤਖਸਾਲ ਤੇ ਤਲੋਂ ਨਹੀਂ ਕੀਤਾ ਜਾ ਸਕਦਾ ਤਾਂ ਪਾਤਤ ਬੰਦੇ ਨੂੰ ਅਕਾਲ ਤਖਸਾਲ ਦੀ ਕਮੇਟੀ ਦੇ ਵਿੱਚ ਕਿਵੇਂ ਪਾਇਆ ਗਿਆ ਮਿੱਤ ਸਾਹ ਦੇ ਕਹਿਣ ਤੇ ਪਾਇਆ ਗਿਆ ભગમાન તમાન દે કેનતે ਪਾਇਆ ਗਿਆ ਰਾਗਵ ਚੱਡੇ ਦੇ કેનતે ਪਾਇਆ ਗਿਆ ਇਹ ਤੁਸੀਂ ਨਹੀਂ ਦੱਸ ਸਕਦੇ ਕਿਉਂਕਿ ਜਦੋਂ ਤੁਸੀਂ ਆਪ کہہ ਰਹੇ ਹੋ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਤਲਬ ਕੀਤਾ ਜਾਂ ਨੀ ਕੁਲਦੀਪ ਸਿੰਘ ਗੁਰਵਾਜੀਆਂ ਨੇ ਤੁਸੀਂ ਕਿਹਾ ਪਤ ਨੂੰ ਬੁਲਾ ਨਹੀਂ ਸਕਦੇ ਫਿਰ ਪਤ ਜੋ ਉਸ ਮਰਜ਼ੀ ਕਰੀ ਜਾਵੇ ਪਰ ਮੈਨੂੰ ਪਤਾ ਤੁਹਾਡੀ ਸਾਡੇ ਸਤਕਾਰਯੋਗ ਭਰਾ ਮਨੀਂਦਰ ਸਾੱਸਾ ਨਾਲ ਕੀ ਗੱਲਾਂ ਹੁੰਦੀਆਂ ਨਹੀਂ ਆ ਰਹੀਆਂ ਰਾਮਵਾਲੀ ਸਾਹਿਬ ਨਾਲ ਕੀ ਗੱਲਾਂ ਹੁੰਦੀਆਂ ਨਹੀਂ ਆ ਮਨਪ੍ਰੀਤ ਨਾਲ ਕੀ ਗੱਲਾਂ ਹੁੰਦੀਆਂ ਨਹੀਂ ਆ ਮੈਨੂੰ ਪਤਾ ਮੈਂ ਤੁਹਾਡੇ ਨਾਲ ਹੀ ਹੁੰਦਾ ਸੀਗਾ ਪਰ ਪੰਥ ਕੌਮ ਵੀ ਪਦਵੀ ਦੀ ਤੁਹਾਨੂੰ ਦੁਰਵਰਤੋਂ ਕੀਤੀ ਹੈ ਰੱਬ ਦਾ ਵਾਸਤਾ ਅੱਗੇ ਤੋਂ ਇਹ ਜੀ ਇੰਟਰਵਿਊ ਦੇਣਿਓ ਸਿਆਸੀ ਤੌਰ ਤੇ ਪੰਜਾਬ ਦੇ ਮੁੱਦੇ ਚੱਕੋ ਦੇਸ਼ ਦੇ ਮੁੱਦੇ ਚੱਕੋ ਸੂਬੇ ਦੇ ਮੁੱਦੇ ਚੱਕੋ ਸਿੱਖ ਕੌਮ ਦੇ ਮੁੱਦੇ ਚੱਕੋ ਪੰਜਾਬੀਆਂ ਦੇ ਮੁੱਦੇ ਚੱਕੋ ਵਧੀਆ ਗੱਲ ਹੈ ਪਰ ਜੇ ਅੰਦਰਲੀ ਅਗਲਤ ਅੰਦਰਲੀ ਆਪਣੀਆਂ ਬਹੁਤ ਨਹੀਂ ਇਸ ਕਰਕੇ ਸਾਨੂੰ ਮੂੰਹ ਨਾ ਖਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਸੰਗਤ ਜੀ ਆਪਾਂ ਵੇਖਿਆ ਕਿ ਪਿਛਲੇ ਦਿਨੀ ਸਾਡੇ ਬਹੁਤ ਹੀ ਸਤਿਕਾਰਯੋਗ